ਜੀ, ਸਾਰੇ ਭੁਲੇਖੇ ਕੱਢਣ ਦੇ ਲਈ ਤੇ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਦਿੱਲੀ ਦੇ ਵਿੱਚ ਅੱਜ ਦਸ ਹਜ਼ਾਰਾਂ ਕਿਸਾਨਾਂ ਦਾ ਇਹ ਇਕੱਠ ਆਣ ਡਟਿਆ। ਤੁਸੀਂ ਦੇਖੋ, ਸੈਂਕੜੇ ਹਜ਼ਾਰਾਂ ਦੀ ਤਾਦਾਦ 'ਚ ਤਾਂ ਕਿਸਾਨ ਭੈਣਾਂ ਨੇ ਤੇ ਪਿੱਛੇ ਦਸ ਹਜ਼ਾਰਾਂ ਕਿਸਾਨ ਨੇ। ਔਰ ਜਿਹੜੇ ਸਵਾਲ ਸੀ ਕਿ ਹੁਣ ਇਹ ਦਿੱਲੀ ਵੜ ਕੇ ਦਿਖਾਉਣ, ਹੁਣ ਨਹੀਂ ਦਿੱਲੀ ਆ ਸਕਦੇ, ਹੁਣ ਨਹੀਂ ਆਉਣ ਦੇਣੇ, ਉਹਨਾਂ ਸਾਰੇ ਸਵਾਲਾਂ ਨੂੰ ਜਵਾਬ ਦੇਣ ਦੇ ਲਈ ਅੱਜ ਇਹ ਇਕੱਠ ਆਪਣੇ ਆਪ ਗਵਾਹੀ ਭਰ ਰਿਹਾ। ਸੋ
ਦਿੱਲੀ ਕਿਹਦੀ ਹੈ? ਸਾਡੀ ਰਾਜਧਾਨੀ ਹੈ, ਔਰ ਅਸੀਂ ਲਾਹੌਰ ਜਾਵਾਂਗੇ। ਇਹ ਤਾਂ ਅਸੀਂ ਉਦੋਂ ਹੀ ਕਹਤਾ ਸੀ ਵੀ ਜਿੱਦਾਂ ਐਸਕੇਐਮ ਨੇ ਐਲਾਨ ਕਰਤਾ, ਇਹ ਪੰਜਾਬ ਦਾ ਕਿਸਾਨ, ਭਾਰਤ ਦਾ ਕਿਸਾਨ ਆਪਦੀ ਰਾਜਧਾਨੀ ਜਾਊਗਾ। ਇਹ ਰਾਜਧਾਨੀ ਸਾਡੀ ਸਾਰੀ ਹੋਈ ਹੈ ਲੋਕਾਂ ਦੀ, ਮਿਹਨਤ ਕਸ਼ ਲੋਕਾਂ ਦੀ। ਇਹਨਾਂ ਦੇ ਤਾਂ ਝੂਠ ਹੈ ਇਹਨਾਂ ਲਵੇ।
ਪਰ ਤੁਸੀਂ ਦੇਖ ਸਕਦੇ ਹੋ, ਦਿੱਲੀ ਦੇ ਰਾਮਲੀਲਾ ਗਰਾਊਂਡ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਦਰਜਨਾਂ ਰੋਕਾਂ, ਦਰਜਨਾਂ ਮੁਸ਼ਕਲਾਂ ਪਾਸੇ ਕਰਕੇ ਨਵੇਂ ਰਸਤਿਆਂ ਤੇ ਨਵੇਂ ਤਰੀਕਿਆਂ ਦੇ ਨਾਲ ਇਹ ਦਿੱਲੀ ਆਏ ਨੇ।
ਉਹ ਦਿੱਲੀ ਤੋਂ ਕੀ ਰੋਕ ਸਕਦੇ ਆ? ਮਹਾਰਾਜ ਦੀ ਕਿਰਪਾ, ਸਾਡਾ ਏਕਾ ਹੋਣਾ ਚਾਹੀਦਾ।
ਪਿੱਛੇ ਤੱਕ ਇੱਥੋਂ ਲਗਭਗ ਕਿਲੋਮੀਟਰ ਦਰਵਾਜ਼ਾ ਹੈ ਰਾਮਲੀਲਾ ਗਰਾਊਂਡ ਦਾ। ਕੈਮਰੇ ਦਾ ਲੈਂਸ ਉਸ ਉੱਥੋਂ ਤੱਕ ਕੰਮ ਨਹੀਂ ਕਰ ਸਕਦਾ ਜਿੱਥੋਂ ਤੱਕ ਇਹ ਇਕੱਠ ਹੈ। ਔਰ
ਦਿੱਲੀ ਕਿਹੜਾ ਉਹਨਾਂ ਦੀ ਆਪ ਦੀ ਆ? ਦਿੱਲੀ ਸਾਡੀ ਵੀ ਆ, ਸਾਡੇ ਬਜ਼ੁਰਗਾਂ ਦੀ ਆ ਦਿੱਲੀ। ਕੋਈ ਦਿੱਲੀ ਬਾਹਰੋਂ ਨਹੀਂ ਆਈ ਵੀ ਜਿਹਦੇ ਵਿੱਚ ਅਸੀਂ ਨਹੀਂ ਪਹੁੰਚ ਸਕਦੇ। ਮਹਾਰਾਜ,
ਅਸੀਂ ਮਾਈ ਭਾਗੋ ਦੀਆਂ ਵਾਰਸ ਹਾਂ, ਅਸੀਂ ਪਿੱਛੇ ਨਹੀਂ ਹਟਣਾ ਜਿੰਨਾ ਚਿਰ ਮੋਦੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ ਹਾਂ, ਅਸੀਂ ਕਿਸਾਨ ਹੈ, ਕਿਸਾਨ ਦੀ ਮੈਂ ਮਾਂ ਹੈ, ਕਿਸਾਨ ਦੀ ਮੈਂ ਘਰ ਵਾਲੀ ਹਾਂ, ਠੀਕ ਹੈ, ਕਿਸਾਨ ਦੀ ਮੈਂ ਦਾਦੀ ਹਾਂ।
ਜੀ।
ਅਸੀਂ ਆਪਦੀਆਂ ਮੰਗਾਂ ਮਨਾ ਕੇ ਫੇਰ ਪਿੱਛੇ ਹਟਾਂਗੇ। ਅਸੀਂ ਤਾਂ ਨਹੀਂ ਅੱਗੇ ਵਾਂਗੂ ਮੋਰਚਾ ਲਾ ਕੇ ਬਹਿ ਜਾਂਗੇ ਜੇ ਸਾਡੀਆਂ।
ਨੌਵੇਂ ਪਾਤਸ਼ਾਹ ਸਾਡਾ ਗੁਰੂ ਤੇਗ ਬਹਾਦਰ ਨੇ ਕਿਹਦੇ ਖਾਤਰ ਗਲ ਲਹਾਇਆ ਸੀਗਾ?
ਹਾਂਜੀ। ਹਾਂਜੀ।
ਇਹ ਹੁਣ ਸਾਰੇ ਮੁਸਲ
ਸਾਡੇ ਲਵੇ ਤਰੀਕੇਕਾਰ ਹੋਰ ਬਹੁਤ ਨੇ। ਅਸੀਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਨੇ ਅਸੈਂਬਲੀ ਹਿਲਾਤੀ ਤੀ।
ਅੱਜ ਚਾਹੇ ਉਹ ਸਰਕਾਰ ਹੈ ਤੇ ਚਾਹੇ ਉਹ ਸਾਰੇ ਉਹ ਲੋਕ ਜਿਹੜੇ ਸਵਾਲ ਕਰਦੇ ਸੀ ਕਿ ਹੁਣ ਦਿੱਲੀ ਨਹੀਂ ਆਉਣ ਦਿੰਦੇ, ਹੁਣ ਨਹੀਂ ਵੜਨ ਦਿੰਦੇ, ਸੋ ਉਹਨਾਂ ਸਾਰਿਆਂ ਦੇ ਲਈ ਇਹ ਇਕੱਠ ਇੱਕ ਬਹੁਤ ਵੱਡਾ ਜਵਾਬ ਹੈ। ਇਧਰ ਤੁਸੀਂ ਦੇਖ ਸਕਦੇ ਹੋ, ਇਹ ਪੰਡਾਲ ਲੱਗਾ ਹੋਇਆ, ਕਿਸਾਨ ਆਗੂ ਜਿਹੜੇ ਨੇ ਉਹ ਮੂਹਰੇ ਬੈਠੇ ਨੇ। ਇਧਰ ਅੱਗੇ ਸਟੇਜ ਲੱਗਾ ਹੋਇਆ, ਕਿਸਾਨ ਮਜ਼ਦੂਰ ਮਹਾਪੰਚਾਇਤ ਦਾ ਬੋਰਡ ਜਿਹੜਾ ਉਹ ਲੱਗ ਚੁੱਕਾ ਹੈ। ਪੂਰੇ ਦੇਸ਼ ਚੋਂ ਆਏ ਨੇ, ਕੰਨਿਆ ਕੁਮਾਰੀ, ਤਾਮਿਲਨਾਡੂ, ਕੇਰਲ ਤੋਂ ਲੈ ਕੇ ਤੇ ਪੰਜਾਬ ਤੱਕ। ਪੰਜਾਬ ਕੱਲੇ ਦੇ ਵਿੱਚੋਂ ਸੰਯੁਕਤ ਕਿਸਾਨ ਮੋਰਚਾ, ਸਾਰੀਆਂ ਜਥੇਬੰਦੀਆਂ ਆਈਆਂ, ਪਰ ਕੱਲੀ ਉਗਰਾਹਾਂ ਜਥੇਬੰਦੀ ਅੱਠ ਸੌ ਵੱਡੀਆਂ ਬੱਸਾਂ ਤੇ ਕਰੀਬ ਛੋਟੇ ਵਹੀਕਲ ਪਾ ਕੇ ਹਜ਼ਾਰ ਤੋਂ ਵੱਧ ਵਹੀਕਲ ਕੱਲੀ ਉਗਰਾਹਾਂ ਜਥੇਬੰਦੀ ਜਿਹੜੀ ਆ ਉਹ ਲੈ ਕੇ ਆਈ ਆ। ਔਰ ਤੁਸੀਂ ਦੇਖੋ, ਮੈਂ ਤੁਹਾਨੂੰ ਇਹ ਪੂਰਾ ਸੀਨ ਦਿਖਾਉਣਾ। ਇਹ ਸੀਨ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਹੈ ਜਿਹੜੇ ਇਹ ਕਹਿੰਦੇ ਸੀ ਕਿ ਹੁਣ ਨਹੀਂ ਦਿੱਲੀ ਵੜ ਸਕਦੇ। ਸੋ ਤੁਸੀਂ ਦੇਖੋ, ਇਹ ਇਕੱਠ ਪੰਜਾਬ ਦਾ ਵੀ ਹੈ, ਹਰਿਆਣਾ ਦਾ ਵੀ ਹੈ, ਇਹ ਇਕੱਠ ਯੂਪੀ ਦਾ ਵੀ ਹੈ, ਇਹ ਇਕੱਠ ਮੱਧ ਪ੍ਰਦੇਸ਼ ਦਾ ਵੀ ਹੈ, ਕੇਰਲ ਦਾ ਵੀ ਹੈ, ਤਾਮਿਲਨਾਡੂ ਔਰ ਕੰਨਿਆ ਕੁਮਾਰੀ ਤੱਕ ਦਾ ਹੈ। ਔਰ ਖਾਸ ਕਰ ਉਹ ਤਸਵੀਰ ਇੱਥੇ ਮੌਜੂਦ ਹੈ ਜਿਹਦੇ ਤੋਂ ਹਕੂਮਤਾਂ ਲਗਾਤਾਰ ਟਾਲਾ ਵੱਟਦੀਆਂ ਨੇ, ਉਹ ਜਿਹੜੀ ਕਿਸਾਨ ਏਕਤਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੀ ਤਸਵੀਰ, ਕਿਉਂਕਿ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਪਹਿਲਾਂ ਤੋਂ ਫੁੱਟ ਪਾਓ ਤੇ ਰਾਜ ਕਰੋ, ਡਿਵਾਈਡ ਐਂਡ ਰੂਲ ਓਵਰ ਦੀ ਨੀਤੀ ਜਿਹੜੀ ਹੈ ਉਹ ਚੱਲਦੀ ਆਈ ਔਰ ਪੰਜਾਬ ਤੇ ਹਰਿਆਣਾ ਨੂੰ ਹਮੇਸ਼ਾ ਦੁਫਾੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਜ ਇਸ ਇਕੱਠ ਦੇ ਵਿੱਚ ਪੰਜਾਬ ਹਰਿਆਣਾ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੋਸ਼ ਭਰਿਆ ਹੋਇਆ, ਜਿੱਥੇ ਬਾਪੂ ਬੈਠੇ ਨੇ ਉੱਥੇ ਇਹ ਗੱਭਰੂ ਬੈਠੇ ਨੇ, ਨੌਜਵਾਨ ਵੀ ਨੇ, ਬਾਪੂ ਵੀ ਨੇ। ਜਿੱਥੇ ਬਾਪੂ ਤੇ ਨੌਜਵਾਨ ਨੇ, ਉਧਰ ਇੱਧਰ ਮਾਵਾਂ ਵੀ ਨੇ, ਭੈਣਾਂ ਵੀ ਨੇ। ਹਰ ਕਿਸਾਨਾਂ ਤੇ ਮਜ਼ਦੂਰਾਂ ਦਾ ਹਰ ਵਰਗ ਅੱਜ ਇਸ ਇਕੱਠ 'ਚ ਮੌਜੂਦ ਹੈ। ਇੱਧਰ ਪਿੱਛੇ ਪੁਲਿਸ ਫੋਰਸ ਲੱਗੀ ਹੈ। ਤਮਾਮ ਰੋਕਾਂ ਸੀ ਜਿਹੜੀਆਂ ਚੁਣੌਤੀ ਸੀ, ਪਰ ਇਹਨਾਂ ਖੇਤਾਂ ਦੇ ਪੁੱਤਾਂ ਲਈ ਕੋਈ ਚੁਣੌਤੀ ਕੰਮ ਨਹੀਂ ਕਰ ਸਕਦੀ, ਕਿਉਂਕਿ ਇਹ ਖੇਤਾਂ ਦੇ ਵਿੱਚ ਸੌਣਾ ਜਾਣਦੇ ਨੇ, ਇਹਨਾਂ ਨੂੰ ਵੱਟੋ ਵੱਟ ਆਉਣਾ ਆਉਂਦਾ। ਇਹਨਾਂ ਨੇ ਜਿਹੜੇ ਕਿਸਾਨ ਸਾਡੇ ਪਹਿਲਾਂ ਸ਼ੰਭੂ ਤੇ ਖਨੌਰੀ ਤੇ ਰੋਕੇ ਹੋਏ ਨੇ, ਇਹ ਕਹਿੰਦੇ ਜਦੋਂ ਇਹਨਾਂ ਨੂੰ ਪੁੱਛਿਆ ਕਿ ਉਹ ਕਿਉਂ ਰੋਕੇ ਨੇ, ਤੁਸੀਂ ਕਿਉਂ ਆ ਗਏ, ਤਾਂ ਇਹਨਾਂ ਦਾ ਜਵਾਬ ਹੈ ਕਿ ਉਹ ਘੱਟ ਤਿਆਰੀ ਦੇ ਨਾਲ ਇਕੱਲੇ ਆ ਗਏ ਸੀਗੇ, ਇਸੇ ਲਈ ਰੋਕ ਲਿਆ ਗਿਆ ਤੇ ਅਸੀਂ ਇਕੱਠੇ ਹੋ ਕੇ ਵੱਧ ਤਿਆਰੀ ਨਾਲ ਆਏ ਹਾਂ। ਬਿਲਕੁਲ ਉਸੇ ਤਰ੍ਹਾਂ ਜਿਵੇਂ ਇੱਕੋ ਰੇਹੜੀ ਤੇ ਦੋ ਤਰ੍ਹਾਂ ਦੇ ਅੰਗੂਰ ਪਏ ਹੁੰਦੇ ਨੇ, ਇੱਕ ਰੇਟ ਸੌ ਰੁਪਈਏ ਕਿਲੋ ਤੇ ਦੂਜੇ ਉਹੀ ਤੀਹ ਰੁਪਈਏ ਕਿਲੋ। ਪੁੱਛਣ ਤੇ ਪਤਾ ਲੱਗਦਾ ਹੈ ਕਿ ਅੰਗੂਰ ਤਾਂ ਉਹੀ ਨੇ, ਪਰ ਜਿਹੜੇ ਗੁੱਛੇ ਨਾਲੋਂ ਟੁੱਟ ਗਏ ਉਹ ਤੀਹ ਰੁਪਈਏ ਕਿਲੋ ਹੋ ਜਾਂਦੇ ਨੇ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਰਾਮਲੀਲਾ ਗਰਾਊਂਡ ਤੋਂ ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਿਹਾ। ਸੋ ਅੱਜ ਇਹ ਵੱਡਾ ਇਕੱਠ ਉਹ ਸਵਾਲ ਦਾ ਵੀ ਜਵਾਬ ਹੈ ਜਿਹੜਾ ਸਵਾਲ ਕਹਿੰਦਾ ਸੀ ਕਿ ਸੰਯੁਕਤ ਮੋਰਚਾ ਹੁਣ ਟੁੱਟ ਗਿਆ, ਸੰਯੁਕਤ ਮੋਰਚਾ ਤਾਂ ਹੁਣ ਅੱਡੋ ਪਾਟੀ ਹੋ ਗਿਆ, ਖਿੰਡ ਗਿਆ। ਸੋ ਸੰਯੁਕਤ ਮੋਰਚੇ ਦਾ, ਸਮੁੱਚੀਆਂ ਜਥੇਬੰਦੀਆਂ ਦਾ ਇਹ ਇਕੱਠ ਅੱਜ ਉਸ ਏਕਤਾ ਦੀ ਗਵਾਹੀ ਭਰਦਾ ਹੈ, ਜਿਹੜੀ ਏਕਤਾ ਦੇਖ ਕੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਪ੍ਰੋਬਲਮ ਹੁੰਦੀ ਆ, ਕਿਤੇ ਨਾ ਕਿਤੇ ਉਹਨਾਂ ਸਿਆਸਤਾਂ ਨੂੰ ਪ੍ਰੋਬਲਮ ਹੁੰਦੀ ਆ ਜਿਹੜੀਆਂ ਸਿਆਸਤਾਂ ਪਾੜੋ ਤੇ ਰਾਜ ਕਰੋ ਦੀ ਨੀਤੀ ਖੇਡਦੀਆਂ ਨੇ। ਪੰਜਾਬ ਤੋਂ ਵੀ ਬੈਠੇ ਨੇ ਔਰ ਇਹ ਉੱਤਰ ਪ੍ਰਦੇਸ਼ ਯੂਪੀ ਤੋਂ ਬੈਠੇ ਨੇ। ਯੂਪੀ ਤੋਂ ਆਏ ਹੋ ਜੀ?
हाँ जी, यूपी इटावा से आया हूँ।
ਜੀ।
जी।
ਤੁਸੀਂ ਦੇਖ ਸਕਦੇ ਹੋ ਪੂਰੇ ਭਾਰਤ ਦੇ ਕਿਸਾਨ ਮਜ਼ਦੂਰ ਅੱਜ ਇੱਥੇ ਪਹੁੰਚੇ ਨੇ। ਰਾਮਲੀਲਾ ਗਰਾਊਂਡ ਦਾ ਵੱਡਾ ਮੈਦਾਨ ਜਿਹੜਾ ਹੈ ਉਹ ਭਰ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਇਹ ਬੇਬੇ ਵਿਚਾਰੀਆਂ ਉਮਰ ਵੱਡੀ ਹੋ ਚੁੱਕੀ। ਬੇਬੇ ਆ ਗਏ?
ਆ ਗਏ ਪੁੱਤ, ਆ ਗਏ।
ਉਹ ਤਾਂ ਕਹਿੰਦੇ ਸੀ ਹੁਣ ਆਉਣ ਨਹੀਂ ਦੇਣਾ, ਉਹ ਤਾਂ ਕਹਿੰਦੇ ਸੀ ਵੜਨ ਨਹੀਂ ਦੇਣਾ।
ਆ ਗਏ ਪੁੱਤ, ਆ ਦੇਖ, ਆ ਦੇਖ ਮਗਰ ਡੰਡਾ ਝੰਡਾ ਸਾਡੇ ਕੋਲੇ ਡੰਡਾ ਪਾਇਆ ਹੋਇਆ।
ਹੈਂ, ਬੇਬੇ ਕਹਿੰਦੀ ਡੰਡੇ 'ਚ ਝੰਡਾ ਪਾਇਆ। ਇਹ ਉਹ ਬੇਬੇ ਨੇ ਜਿਹੜੀਆਂ ਵੇਖਣ ਨੂੰ ਅਨਪੜ੍ਹ ਲੱਗਦੀਆਂ ਨੇ, ਪਰ ਜਥੇਬੰਦੀਆਂ ਨੇ ਇਹਨਾਂ ਨੂੰ ਉਹ ਸਵਾਲ ਪੜ੍ਹਾ ਦਿੱਤੇ ਨੇ ਜਿਹੜੇ ਅਰਥ ਸ਼ਾਸਤਰ ਦੀ, ਇਕਨੋਮਿਕਸ ਦੀ ਪੜ੍ਹਾਈ ਕਰਨ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦੇ। ਇਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਿਵੇਂ ਸਰਕਾਰਾਂ ਕਾਰਪੋਰੇਟਾਂ ਦੇ ਹੱਥਾਂ 'ਚ ਚੱਲਦੀਆਂ ਨੇ। ਇਹ ਅਨਪੜ੍ਹ ਬੇਬੇ ਇਹ ਜਾਣਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਚਿਹਰੇ ਹੋਰ ਹੁੰਦੇ ਨੇ, ਹਕੂਮਤ ਕੁਝ ਘਰਾਣਿਆਂ ਦੀ ਹੁੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਇਕੱਠ ਜਿਹੜਾ ਉਹ ਨਜ਼ਰ ਆ ਰਿਹਾ। ਸੋ ਬਹੁਤ ਵੱਡਾ ਇਕੱਠ ਕਿਸਾਨਾਂ ਦਾ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ। ਸਾਰੇ ਭੁਲੇਖੇ, ਸਾਰੇ ਭਰਮ ਅੱਜ ਦੂਰ ਹੋ ਜਾਣਗੇ ਜਿਹੜੇ ਇਹ ਕਹਿੰਦੇ ਸੀ ਕਿ ਹੁਣ ਨਹੀਂ ਵੜਨ ਦੇਣਾ। ਸੋ ਮੰਗਾਂ ਕੀ ਨੇ? ਸਭ ਤੋਂ ਵੱਡੀ ਮੰਗ ਹੈ ਕਿ ਜਿਹੜੀਆਂ ਮੰਗੀ ਮੰਨੀਆਂ ਮੰਗਾਂ ਸੀ ਜਦੋਂ ਦਿੱਲੀ ਅੰਦੋਲਨ ਖਤਮ ਕਰਾਇਆ, ਉਹ ਲਾਗੂ ਕਰੋ। ਮੰਨੀਆਂ ਮੰਗਾਂ ਕਿਹੜੀਆਂ ਸੀ? ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫੀ, ਔਰ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਕਤਲੇਆਮ ਹੋਇਆ ਸੀ ਉਹਦੇ ਕਾਤਲਾਂ ਨੂੰ ਸਜ਼ਾਵਾਂ। ਸੋ ਤੁਸੀਂ ਦੇਖ ਸਕਦੇ ਹੋ ਬੇਬੇ ਮੋਢਿਆਂ ਤੇ ਰੱਖੇ ਨੇ ਝੰਡੇ ਔਰ ਬੇਬੇ ਐਥਲੀਟ ਖਿਡਾਰਨਾਂ ਵਾਂਗ ਤੇਜ਼ ਆ ਰਹੀਆਂ ਨੇ। ਅੱਗੇ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬੇਬੇ ਜਿਹੜੀਆਂ ਨੇ ਉਹ ਆਪਣੀ ਧੁਨ ਦੇ ਵਿੱਚ ਅੱਗੇ ਟੱਪ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਮੋਢਿਆਂ ਤੇ ਡੰਡੇ ਤੇ ਡੰਡਿਆਂ 'ਚ ਝੰਡੇ। ਸੋ ਤੁਹਾਨੂੰ ਦਿਖਾ ਰਹੇ ਹਾਂ ਇਹ ਸਿੱਧੀਆਂ ਤਸਵੀਰਾਂ ਰਾਮਲੀਲਾ ਗਰਾਊਂਡ ਦਿੱਲੀ ਤੋਂ। ਸੋ ਪਿੱਛੇ ਤੱਕ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਉੱਥੋਂ ਤੱਕ ਅੱਜ ਖੇਤਾਂ ਦੇ ਪੁੱਤ ਜਿਹੜੇ ਨੇ ਉਹ ਡਟੇ ਹੋਏ। ਪਰ ਉਹ ਤਾਂ ਕਹਿੰਦੇ ਸੀ ਅਸੀਂ ਹੁਣ ਵੜਨ ਨਹੀਂ ਦੇਣਾ, ਹੁਣ ਪੈਰ ਪਾ ਕੇ ਦਿਖਾਉਣ।
ਆਹ ਦੇਖੋ, ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਮਿਸਾਲ ਹੈ। ਸਾਰੀਆਂ ਜਥੇਬੰਦੀਆਂ ਉਹੀ ਕਿਸਾਨ ਨੇ, ਸਾਰੇ ਆ ਗਏ, ਬੱਸਾਂ ਤੇ ਵੀ ਆਏ ਨੇ, ਟਰੈਕਟਰਾਂ ਤੇ ਵੀ, ਗੱਡੀਆਂ 'ਚ ਵੀ ਆ ਗਏ। ਇਹ ਤਰੀਕਾਕਾਰ ਲੋਕ ਨੇ। ਬਖਸ਼ੀਸ਼ ਜੀ, ਤੁਹਾਨੂੰ ਪਤਾ ਹੈ, ਤੁਸੀਂ ਮੀਡੀਆ ਵਾਲੇ ਬਹੁਤ ਸਿਆਣੇ ਪੱਤਰਕਾਰ ਹੋ, ਅਸੀਂ ਜਾਣਦੇ ਹਾਂ ਇਹ ਗੱਲਾਂ ਵੀ ਇਹ ਸਰਕਾਰ ਇਹੋ ਜਿਹਾ ਕੁਝ ਕਰਦੀ ਹੁੰਦੀ ਹੈ। ਕੁਝ ਸਾਡੇ ਭਾਈ ਭੁੱਲਰ ਤੇ ਉਹਨਾਂ ਨੇ ਜਲਦੀ 'ਚ ਫੈਸਲਾ ਲੈ ਲਿਆ, ਐਸਕੇਐਮ ਨਾਲ ਸਲਾਹ ਨਹੀਂ ਹੋਈ। ਚਲੋ ਕੋਈ ਗੱਲ ਨਹੀਂ, ਭੁੱਲਿਆ ਜੇ ਘਰ ਆ ਜੇ, ਅਸੀਂ ਉਹਨੂੰ ਭੁੱਲਿਆ ਨਹੀਂ ਮੰਨਦੇ। ਇਹ ਮੋਦੀ ਭੁੱਲ ਜੇ, ਇਹ ਲੋਕ ਐਮਐਸਪੀ ਕਾਨੂੰਨ ਬਣਾ ਕੇ, ਗਰੰਟੀ ਬਣਾ ਕੇ ਰਹਿਣਗੇ। ਇਹ ਇਦਾਂ ਜਾਣ ਵਾਲੇ ਕਿਸਾਨ ਨਹੀਂ ਹੈਗੇ। ਜੇ ਅੱਜ ਉਹਨੇ ਇਹ ਗੱਲ ਨੂੰ ਨਾ ਵਿਚਾਰਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਅਸੀਂ ਸੰਘਰਸ਼ ਵਿੱਢਾਂਗੇ। ਕੋਈ ਜ਼ਰੂਰੀ ਨਹੀਂ ਵੀ ਜਿਸ ਤਰ੍ਹਾਂ ਅਸੀਂ ਪਹਿਲਾਂ ਬਾਰਡਰਾਂ ਤੇ ਬਹਿ ਕੇ ਸੰਘਰਸ਼ ਲੜ ਕੇ ਗਿਆ।
ਦੀ ਕਿਰਪਾ ਹੋਈ ਆਏ ਵੀ ਆ, ਜਦੋਂ ਜੀ ਕਰਾ ਜਾਵਾਂਗੇ ਵੀ, ਜਦੋਂ ਫੇਰ ਜੀ ਕਰੇ ਆਵਾਂਗੇ। ਜਿੰਨਾ ਚਿਰ ਸਾਡਾ ਹਿਸਾਬ ਕਿਤਾਬ ਮਿਲਦਾ ਨਹੀਂ, ਓਨਾ ਚਿਰ ਅਸੀਂ ਨਹੀਂ ਪਿੱਛੇ ਹਟਾਂਗੇ।
ਅਸੀਂ ਇਹੋ ਜਿਹਾ ਤਰੀਕਾਕਾਰ ਵਰਤਾਂਗੇ, ਨਾ ਕਿਸੇ ਦਾ ਨੁਕਸਾਨ ਕਰੀਏ, ਨਾਲੇ ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਦਿਆਂਗੇ।
ਪਰ ਜੇ ਇਹਨਾਂ ਨੇ ਜਿਵੇਂ ਖਨੌਰੀ ਕੀਤਾ, ਜੇ ਉਵੇਂ ਕਰਤਾ ਫੇਰ?
ਕਰ ਲੈਣਾ, ਦਿਖਾ ਕੇ ਅੱਜ ਕਰਦੇ, ਕੱਲ ਟ੍ਰੇਨਾਂ ਰੋਕ ਲੈਂਦੇ, ਇਹਨਾਂ ਦੀਆਂ ਟ੍ਰੇਨਾਂ ਤੇ ਆਇਆ, ਏਸੀ ਡੱਬਿਆਂ 'ਚ ਬਹਿ ਗਏ ਆ। ਤੁਸੀਂ ਵੀਡੀਓਆਂ ਦੇਖੀਆਂ ਹੋਣਗੀਆਂ, ਸਾਡੇ ਜਵਾਨਾਂ ਨੇ ਪਾਈਆਂ ਨੇ। ਏਸੀ ਡੱਬਿਆਂ 'ਚ ਬਹਿ ਕੇ ਇਹਨਾਂ ਦੇ ਟੀਟੀ ਸਾਡੇ ਕੋਲੋਂ ਕਬੂਤਰ ਵਾਂਗੂ ਅੱਖਾਂ ਮੀਚ ਕੇ ਲੰਘ ਜਾਂਦੇ ਤੇ ਸਾਨੂੰ ਤਾਂ ਪੁੱਛਿਆ ਵੀ ਨਹੀਂ ਕਿਸੇ ਨੇ। ਕਹਿੰਦੇ ਜਾਓ ਭਾਈ, ਬਰਾਤ ਚੱਲਿਓ ਦਿੱਲੀ ਨੂੰ। ਹਾਂ।
ਬੇਬੇ ਜੀ, ਉਹ ਕਹਿੰਦੇ ਸੀ ਦਿੱਲੀ ਵੜਨ ਨਹੀਂ ਦੇਣਾ, ਦਿੱਲੀ ਆਉਣ ਨਹੀਂ ਦੇਣਾ, ਤੇ ਆ ਡਟੇ ਹੋ ਫਿਰ?
ਹਾਂਜੀ, ਆ ਸਕਦੇ ਆਵਾਂਗੇ, ਅਸੀਂ ਆਪਦੀਆਂ ਮੰਗਾਂ ਮਨਾਉਣ ਆਏ ਆ, ਅਸੀਂ ਆਪਦੀਆਂ ਮੰਗਾਂ
ਪਰ ਉਹ ਤਾਂ ਕਹਿੰਦੇ ਸੀ ਅਸੀਂ ਦਿੱਲੀ ਵੜਨ ਨਹੀਂ ਦੇਣਾ।
ਅਸੀਂ ਤਾਂ ਵੜਾਂਗੇ, ਜੇ ਸਾਡੀਆਂ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਕਰਨਗੇ ਅਸੀਂ ਦਿੱਲੀ ਆਵਾਂਗੇ।
ਹਾਂਜੀ,
ਸਾਡੀਆਂ ਕੁਰਬਾਨੀਆਂ ਦਿੱਤੀਆਂ ਹੋਈਆਂ, ਇੱਥੇ ਕਿਵੇਂ ਨਾ ਵੜਾਂਗੇ?
ਅੱਛਾ, ਕੁਰਬਾਨੀਆਂ ਕਿਹੜੀਆਂ?
ਕੁਰਬਾਨੀਆਂ ਤੁਹਾਨੂੰ ਪਤਾ ਹੀ ਨਹੀਂਗਾ ਬਈ, ਜਿਨ੍ਹਾਂ ਦੇ ਸਿਰ ਤੇ ਪੱਗ ਬੰਨੀ ਹੈ।
ਤੁਸੀਂ ਦੱਸ ਦਿਓ ਜੀ, ਲੋਕਾਂ ਨੂੰ ਪਤਾ ਲੱਗ ਜੂਗਾ।
ਲੋਕਾਂ ਨੂੰ।
ਠੀਕ ਹੈ ਜੀ, ਆ ਬਾਪੂ ਜੀ, ਕਿਹੜੇ ਤਰੀਕਿਆਂ ਤੇ ਕਿਹੜੇ ਰਸਤਿਆਂ ਨਾਲ ਆਏ ਹੋ?
ਬਹੁਤ ਗੱਲਾਂ ਕਰ।
ਉਹ ਤਾਂ ਕਹਿੰਦੇ ਅਸੀਂ ਆਉਣ ਨਹੀਂ ਦੇਣਾ।
ਜਿਹੜਾ ਆਉਣ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਇਹ ਨਹੀਂ ਪਤਾ ਤੁਹਾਨੂੰ ਕਿ ਆ ਅਕਾਲ ਪੁਰਖ ਦੀ ਦਇਆ ਹੈ ਵੀ ਸਦਾ ਹੀ ਕਿਹਾ ਜਾਂਦਾ ਹੰਕਾਰ ਨੂੰ ਮਾਰ ਹੈ। ਜੋ ਉਸ ਅਕਾਲ ਪੁਰਖ ਦੇ ਦਿੱਤੇ ਹੋਏ ਚੋਜਿਆਂ ਦੇ ਉੱਤੇ, ਉਹਨਾਂ ਪਹਾੜੀਆਂ ਦੇ ਵਿੱਚੋਂ, ਉਹਨਾਂ ਸੀਲਮ ਪੱਥਰਾਂ ਦੇ ਵਿੱਚੋਂ ਜਦੋਂ ਬਗੈਰ ਤਰੇੜ ਤੋਂ ਅਨਾਜ ਕੀੜੇ ਨੂੰ ਮਿਲ ਸਕਦਾ, ਸੀਲਮ ਕੀੜੇ ਨੂੰ, ਤੇ ਇਹ ਤਾਂ ਇਨਸਾਨ ਹੈ। ਇਸ ਕਾਰਨ ਉਹ ਅਕਾਲ ਪੁਰਖ ਦੀ ਦਇਆ ਹੈ, ਅਸੀਂ ਅਰਦਾਸ ਕਰਕੇ ਤੁਰਦੇ ਹਾਂ ਆਪਦੇ ਗੁਰੂ ਦੀ। ਤੇ ਇਹ ਕੌਣ ਹੈ? ਇਸ ਤੋਂ ਵੱਡੇ ਵੱਡੇ ਹੰਕਾਰੀ ਤੁਹਾਨੂੰ ਪਤਾ ਯੋਧਿਆਂ ਨੇ ਪੰਜਾਬੀ ਉਹ ਸੀ ਜਿਨ੍ਹਾਂ ਨੇ ਇੰਗਲੈਂਡ ਦੇ ਵਿੱਚ ਵੀ ਜਾ ਕੇ ਰਾਜ ਨੂੰ ਖਤਮ ਕੀਤਾ। ਇਹੋ ਜਿਹੇ ਹੰਕਾਰੀ ਬਹੁਤ ਸਾਰੇ ਮਾਰ ਹੇਠ ਆਏ ਨੇ। ਅਸੀਂ ਆਪਦੇ ਹੱਕ ਮੰਗਦੇ ਹਾਂ, ਮੰਗਤੇ ਨਹੀਂ ਹੈ। ਅਸੀਂ ਆਪਦੇ ਰੁਜ਼ਗਾਰ ਦੇ ਕੀਮਤ ਮੰਗਦੇ ਹਾਂ ਨਾ ਤਾਂ ਕਿ ਜੋ ਕਿ ਕਿਸਾਨ ਹੈ ਔਰ ਮਜ਼ਦੂਰ ਹੈ, ਉਸ ਦਾ ਜੋ ਲੇਖਾ ਜੋਖਾ ਹੈ, ਹਰ ਇੱਕ ਨੂੰ ਮੁਨਾਫਾ ਚਾਹੀਦਾ।
ਜੀ,
ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਅਨੁਸਾਰ ਜੋ ਵੀ ਕੀਤਾ ਹੈ, ਖਰਚਾ ਪਲੱਸ ਮੁਨਾਫਾ ਪੰਜਾਹ ਪਰਸੈਂਟ। ਅਸੀਂ ਉਸ ਵਿਸ਼ੇ ਨੂੰ ਲੈ ਕੇ ਅਸੀਂ ਇੱਥੇ ਆਏ ਹਾਂ, ਉਹ ਐਮ ਐਸ ਪੀ ਦੇ ਰੇਟ ਨੂੰ ਮਿਥਣ ਲਈ ਅਤੇ ਲਾਗੂ ਕਰਾਉਣ ਲਈ, ਨਾਲ ਗਰੰਟੀ ਲੈਣ ਲਈ। ਕੌਣ ਹੈ? ਹਰ ਇੱਕ ਕੰਪਨੀ ਕਹਿੰਦੀ ਆ ਸਾਡੀ ਗਰੰਟੀ ਹੈ, ਪਰ ਇਹ ਸਰਕਾਰ ਕਿਉਂ ਨਹੀਂ ਕਹਿੰਦੀ? ਫਿਰ ਉਹਨਾਂ ਦੇ ਵਿਕਰੇਤਾ ਦੀ ਗਰੰਟੀ ਹੈ, ਪਰ ਜਿਹੜਾ ਲੋਕ ਰਾਜ ਕਹਿ ਰਹੇ ਹੈ ਉਹ ਲੋਕ ਨਹੀਂ, ਉਹਨਾਂ ਦਾ ਆਪਦਾ ਰਾਜ ਹੈ, ਡਿਕਟੇਟਰਾਂ ਦਾ ਰਾਜ ਹੈ। ਉਸ ਨੂੰ ਗਰੰਟੀ ਨਹੀਂ ਦੇ ਰਹੇ, ਗਰੰਟੀ ਲੈਣ ਆਏ।
ਲੋਕ।
ਦੇਖੋ, ਇਹ ਜਿਹੜਾ ਇਕੱਠ ਆ, ਇਹ ਸਾਨੂੰ ਲੱਖਾਂ ਦੇ ਵਿੱਚ ਆਸ ਆਸ ਵਾ ਜਿਹੜੀ ਆਉਣ ਦੀ, ਕਿਉਂਕਿ ਕਈ ਦਿਨਾਂ ਤੋਂ ਲੋਕ ਚੱਲੇ ਵੇ ਆ ਤੇ ਇੱਥੇ ਪਹੁੰਚ ਰਹੇ ਆ। ਕੋਈ ਮਤਲਬ ਪੰਜਾਬ ਤੋਂ ਕੱਲ੍ਹ ਦੇ ਤੁਰੇ ਵੇ ਆ, ਕੱਲ੍ਹ ਸ਼ਾਮੀ ਇੱਥੇ ਪਹੁੰਚ ਗਏ ਸੀ। ਤੇ ਇਹ ਜਿਹੜਾ ਇਕੱਠ ਵਾ, ਇਹ ਤੁਹਾਨੂੰ ਵੀ ਅੰਦਾਜ਼ਾ ਲੱਗ ਗਿਆ ਹੋਣਾ ਕਿ ਹਾਲੇ ਆ ਰਹੇ ਆ ਲੋਕ। ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਉਹਨਾਂ ਨੇ ਇੱਧਰ ਆਉਣ ਨਹੀਂ ਦਿੱਤੀਆਂ, ਸਾਡੀਆਂ ਬੱਸਾਂ ਪਿੱਛੇ ਖੜੀਆਂ ਆ। ਤੇ ਇਹ ਇਕੱਠ ਜਿਹੜਾ ਆ, ਇਹ ਉਹਨਾਂ ਨੂੰ ਦਿਖਾ ਦੂਗਾ ਸਰਕਾਰ ਨੂੰ ਕਿ ਮੰਨ ਲਓ ਜੇ ਤੁਸੀਂ ਨਹੀਂ ਮੰਗਾਂ ਮੰਨੋਗੇ ਤਾਂ ਆਉਣ ਵਾਲੀ ਇਲੈਕਸ਼ਨ ਜਿਹੜੀ ਆ ਉਹ ਤੁਹਾਡੇ ਲਈ ਪੁੱਠੀ ਪੈ ਸਕਦੀ ਆ। ਜੇ ਤੁਸੀਂ ਜਿੱਤ ਵੀ ਜਾਓਗੇ, ਉਹ ਮੰਨ ਲਓ ਮੈਜੋਰਟੀ ਨਹੀਂ ਤੁਸੀਂ ਲਿਜਾ ਸਕਦੇ ਜੋ ਤੁਹਾਨੂੰ ਆਸ ਵਾ ਮੰਨ ਲਓ। ਤੇ ਇਹਦੇ ਨਾਲ ਬਾਕੀ ਜਿਹੜੀਆਂ ਜਥੇਬੰਦੀਆਂ ਇਹ ਪ੍ਰਚਾਰ ਕਰ ਰਹੀਆਂ ਕਿ ਇਹ ਮਿਲ ਮਿਲਾ ਕੇ ਹੋ ਗਿਆ, ਅਸੀਂ ਤਾਂ ਤੁਰੇ ਹਾਂ ਨੌ ਤਰੀਕ ਦੇ ਤੇ ਮਿਲ ਮਿਲਾ ਕੇ ਉਹਨਾਂ ਨੇ ਤਾਂ ਮਾਨਤਾ ਜਿਹੜੀ ਆ ਕੱਲ੍ਹ ਦਿੱਤੀ ਆ, ਇਹਨੂੰ ਸਾਨੂੰ ਮਨਜ਼ੂਰੀ ਦਿੱਤੀ ਆ। ਤੇ ਇਹਦਾ ਮੰਨ ਲਓ ਸਾਨੂੰ ਪਹਿਲਾਂ ਹੀ ਪਤਾ ਸੀਗਾ ਉਹ ਮਨਜ਼ੂਰੀ ਸਾਨੂੰ ਦੇ ਦੇਣਗੇ। ਅਸੀਂ ਇਹ ਕਿਹਾ ਸੀ, ਅਸੀਂ ਜਿੱਥੇ ਵੀ ਤੁਰਾਂਗੇ, ਜਿੱਥੇ ਸਾਨੂੰ ਰੋਕਣਗੇ ਅਸੀਂ ਬੈਠਾਂਗੇ, ਅਸੀਂ ਸਾਰਾ ਇੰਡੀਆ ਬਲੌਕ ਕਰ ਦੇਣਾ ਸੀ, ਉਹਨਾਂ ਨੂੰ ਇਹ ਪਤਾ ਸੀ। ਤੇ ਰੇਲ ਗੱਡੀਆਂ ਵੀ ਸਾਰੀਆਂ, ਜਿੱਥੇ ਵੀ ਰੇਲ ਗੱਡੀ ਰੋਕਣੀ ਸੀ ਉੱਥੇ ਹੀ ਬੈਠਣਾ ਸੀ, ਉਹ ਕੁਛ ਨਹੀਂ ਸੀ ਹੋਣਾ। ਉਹ ਸਭ ਕੁਝ ਜਿਹੜਾ ਸਾਡੀ ਵਾਰਨਿੰਗ ਦਿੱਤੀ ਸੀ, ਹਾਂ ਮਰਦੀ ਕੀ ਨਾ ਕਰਦੀ, ਅੱਕ ਚੱਬਿਆ ਆ ਉਹਨਾਂ ਨੇ ਇਹ ਜਿਹੜਾ ਸਾਨੂੰ ਕੀਤਾ।
ਮਤਲਬ ਮਰਦੀ ਕੀ ਨਾ ਕਰਦੀ,
ਹਾਂਜੀ ਹਾਂਜੀ ਹਾਂ, ਇਹ ਹੱਕ ਜਿਹੜਾ ਆ ਅਸੀਂ ਖੋਹ ਕੇ ਲਿਆ। ਇਹ ਹੁਣ ਕੋਈ ਕਹੀ ਜਾਵੇ, ਉਹ ਮਤਲਬ ਜਿਹੜਾ ਕੁਝ ਕਹਿੰਦੇ ਆ ਉਹਨਾਂ ਨੂੰ ਵੀ ਇਹ ਆਸ ਸੀ ਸ਼ਾਇਦ ਪੰਜ ਜਥੇਬੰਦੀ ਜਿਹੜੀਆਂ ਪੰਜ ਫਸਲਾਂ ਆ ਉਹ ਤੇ ਐਮਐਸਪੀ ਦੇ ਦਿੱਤੀ ਆ, ਉਹਨਾਂ ਨੂੰ ਇਹ ਸਮਝ ਨਹੀਂ ਲੱਗੀ ਹੈ ਕਿ ਐਮਐਸਪੀ ਆ। ਅਸੀਂ ਡੇਢ ਘੰਟੇ ਬਾਅਦ ਇਹ ਦੱਸ ਦਿੱਤਾ ਸੀ ਕਿ ਐਮਐਸਪੀ ਨਹੀਂ, ਇਹ ਉਸ ਕਾਨੂੰਨ ਜਿਹੜਾ ਅਸੀਂ ਵਾਪਸ ਕਰਵਾਇਆ ਸੀਗਾ ਕੰਟੈਕਟ ਫਾਰਮਿੰਗ ਦਾ, ਉਹਨੂੰ ਹੀ ਲਾਗੂ ਕਰ ਰਹੇ ਟੇਢੇ ਢੰਗ ਦੇ ਨਾਲ। ਤੇ ਜਦੋਂ ਅਸੀਂ ਕਿਹਾ ਤੇ ਇਹਨਾਂ ਨੂੰ ਦੋ ਦਿਨ ਲੱਗ ਗਏ ਸੋਚਣ ਤੇ ਅਸੀਂ ਵੀ ਵਾਪਸ ਲੈ ਲਈਏ। ਇਹ ਮੰਨ ਲਓ ਉਹ ਜਥੇਬੰਦੀਆਂ ਸਾਨੂੰ ਇਹ ਕਹਿ ਰਹੀਆਂ ਜਿਹੜੀਆਂ ਮੰਨ ਲਓ ਇਹ ਮਿਲ ਮਿਲਾ ਕੇ ਕੀਤਾ, ਇਹ ਬਿਲਕੁਲ ਮੰਨ ਲਓ ਝੂਠਾ ਪ੍ਰਚਾਰ ਵਾ, ਇਹੋ ਜੀ ਕੋਈ ਗੱਲ ਨਹੀਂ ਹੋਈ, ਸਾਡਾ ਪ੍ਰੈਸ਼ਰ ਵਾ ਜਿਹਨੇ ਇਹ ਕਰਵਾਇਆ ਸਰ।
ਮਿੱਤਰੋ, ਇਹ ਕਿਸਾਨ ਆਗੂ ਕਹਿੰਦੇ ਨੇ ਕਿ ਇਹ ਸਾਡਾ ਪ੍ਰੈਸ਼ਰ ਸੀ, ਇਹ ਸਾਡੀ ਇਕੱਠ ਦੀ ਤਾਕਤ ਸੀ, ਤਾਕਤ ਦੇ ਸਦਕਾ ਹੀ ਮਨਜ਼ੂਰੀ ਮਿਲੀ ਹੈ।
ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਤੁਸੀਂ ਕਹਾ ਜੀ,
ਪਹੁੰਚੇ ਗਏ ਹੌਲੀ ਹੌਲੀ, ਮੈਂ ਕਰਦਾ ਦੇਖ ਰਿਹਾ ਜੀ, ਮੈਂ ਆਏ ਨਹੀਂ।
ਮਿਹਰਬਾਨੀ।
ਹਾਂ, ਹੋਰ ਠੀਕ ਹੈ?
ਬਹੁਤ।
ਨਾਲ ਕੌਣ ਅੱਜ? ਉਹਦੇ ਮਾਂ ਕੁੜੀਆਂ ਦੀ ਪਟਿਆਲੇ, ਬਰਨਾਲੇ ਕੋਈ ਹੋਰ ਸੀ।
ਉਹ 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 ਵੀ ਹੈ। ਹਾਂਜੀ ਹਾਂ, ਬਿਲਕੁਲ ਠੀਕ ਠਾਕ ਜੀ।
ਅੱਛਾ, ਚਾਹ ਚੂਹ ਪੀਣੀ ਹੈ? ਲੈ ਮਾ ਆਪਣੇ ਬੱਸ ਚ ਹੈਗੀ,
ਚਾਹ ਹੈਗੀ ਆ, ਰੋਟੀ ਨਹੀਂ ਹੈਗੀ।
ਰੋਟੀ ਵੀ ਹੈਗੀ।
ਕੀਤਾ ਗਿਆ, ਅਜੇ ਵੀ ਹਜ਼ਾਰਾਂ ਕਿਸਾਨ
ਮਾਰ ਲਓ ਬਾਈ ਸੁਣ।
ਸਰਕਾਰ ਨੂੰ ਸਮਝ ਲੈਣਾ ਚਾਹੀਦਾ।